ਮੰਮੀ ਜੀ, ਮੈਂ ਚਾਰ ਦਿਨ ਪੇਕੇ ਜਾ ਆਵਾਂ, ਗਰਮੀਆਂ ਦੀਆਂ ਛੁੱਟੀਆਂ ਵੀ ਹੋ ਗਈਆਂ।
ਮੇਰੀ ਸਿਹਤ ਨਹੀਂ ਠੀਕ ਹੈਗੀ ਹੱਲੇ, ਤੂੰ ਫੇਰ ਚੱਲ ਜਾਈਂ ਕਿਸੇ ਦਿਨ। ਚੱਲ ਦੋ ਕੱਪ ਚਾਹ ਬਣਾ ਲਿਆ। ਅਸੀਸ ਦਾ ਫੋਨ ਆ ਨਹੀਂ ਹੋਣਾ? ਕਿਉਂ ਨਾ ਤੇਰੀ ਸੱਸ ਦੇ ਗੋਡੇ ਹੋਣੀ ਦੁਖਣੇ ਸੀ ਛੁੱਟੀਆਂ 'ਚ? ਚੰਗਾ ਭਲਾ ਪਤਾ ਆ ਵੀ ਤੂੰ ਜਾਣਾ ਹੁੰਦਾ ਚਾਰ ਦਿਨ। ਆ ਦੇਖ ਲੈ ਬੀਬੀ, ਕਹਿੰਦੀ ਆ ਨਹੀਂ ਹੋਣਾ। ਚਾਰ ਦਿਨ ਆ ਜਾਂਦੀ ਤਾਂ ਸਾਡੇ ਵਿਹੜੇ 'ਚ ਵੀ ਰੌਣਕ ਲੱਗ ਜਾਂਦੀ।
ਧੀ ਦੇ ਆਉਣ ਨਾਲ ਰੌਣਕ ਹੋ ਜਾਂਦੀ ਆ, ਪਰ ਨੂੰਹ ਦੇ ਪੇਕੇ ਜਾਣ ਨਾਲ ਸੱਸ ਦੀ ਤਬੀਅਤ ਖਰਾਬ ਹੋ ਜਾਂਦੀ ਆ। ਬਸ ਇਹੀ ਸੋਚ ਕਰਕੇ ਨਾ ਇੱਕ ਨੂੰਹ ਜਾ ਪਾਈ ਤੇ ਨਾ ਇੱਕ ਧੀ ਆ ਪਾਈ। ਘਰ ਘਰ ਦੀ ਇਹੀ ਕਹਾਣੀ ਏ। ਜੇ ਮਾਂ ਸਭ ਦੀ ਚੰਗੀ ਏ ਤਾਂ ਸੱਸ ਮਾੜੀ ਕਿੱਦਾਂ? ਜੇ ਧੀ ਦੇ ਦੁੱਖ ਨਾਲ ਕਲੇਜਾ ਪਾਟਦਾ ਤਾਂ ਨੂੰਹ ਦੇ ਦੁੱਖ 'ਚ ਸਕੂਨ ਕਿੱਦਾਂ? ਅਸਲ 'ਚ ਔਰਤ ਹੀ ਔਰਤ ਦੀ ਦੁਸ਼ਮਣ ਹੈ। ਇੱਕ ਔਰਤ ਵਿਆਹ ਤੋਂ ਬਾਅਦ ਨੂੰਹ, ਭਾਬੀ, ਨਨਾਣ, ਦਰਾਣੀ, ਜਠਾਣੀ, ਸੱਸ ਸਭ ਕੁਛ ਬਣ ਜਾਂਦੀਆਂ, ਪਰ ਸਹੇਲੀਆਂ ਨਹੀਂ ਬਣਦੀਆਂ। ਜੇ ਕਿਤੇ ਇਹਨਾਂ ਰਿਸ਼ਤਿਆਂ ਦੇ ਨਾਲ ਨਾਲ ਉਹ ਸਹੇਲੀਆਂ ਵੀ ਬਣੀਆਂ ਹੁੰਦੀਆਂ ਤਾਂ ਘਰ ਸਵਰਗ ਹੁੰਦੇ ਪੁੱਤ। ਆਲੂ ਮੰਮੀ ਜੀ, ਚਾਹ।
ਜਾ ਤਿਆਰ ਹੋ ਜਾਤੀ ਹੈ, ਤੂੰ ਵੀ ਲਾਇਆ ਚਾਰ ਦਿਨ ਆਪਣੇ ਪੇਕੇ।
ਹੈ ਮੰਮੀ ਜੀ, ਪਰ ਤੁਹਾਡੀ ਸਿਹਤ?
ਤੇਰੇ ਚਿਹਰੇ ਤੇ ਖੁਸ਼ੀ ਦੇਖ ਕੇ ਮੇਰੀ ਸਿਹਤ ਆਪੇ ਠੀਕ ਹੋ ਗਈ ਬੱਚੇ।